ਲੈ ਬਈ ਆਪਾਂ ਨਾ ਆਹ ਫੈਕਟਰੀ ਹੈਗੀ ਸਾਹਮਣੇ।
ਅੱਛਾ।
ਤੇ ਇਹਨਾਂ ਕੋਲੋਂ ਆਪਾਂ ਪਾਈਪ ਲਾਈਨ ਦਾ ਬਹਾਨਾ ਲਾ ਕੇ ਵੀ ਆਪਣੇ ਕੋਲੇ ਆ ਬਾਣ ਚੰਗਾ, ਇਹਨਾਂ ਨੂੰ ਬੰਦੇ ਨੂੰ ਐ ਲੱਗੇ ਹਨਾ, ਤੇ ਆਪਾਂ ਇਹਨਾਂ ਨਾਲ ਮਾਰਨੀ ਹੈ ਠੱਗੀ।
ਤੇ ਫਿਰ
ਘੋੜਾ ਆਪਾਂ ਉਹ ਜਿਹੜਾ ਘੋੜਾ ਗਾ ਹਨਾ, ਆਪਾਂ ਉਹ ਹੁਣ ਤੈਨੂੰ ਪਤਾ ਖੱਚਰੀ ਆ ਉਹ ਇੱਕ ਤਰ੍ਹਾਂ ਦੀ, ਤੇ ਆਪਾਂ ਇਹਨਾਂ ਨੂੰ ਦਬਾਉਣਾ ਗਾ, ਆਪਣਾ ਹੀ ਘੋੜਾ ਗਾ ਉਹ ਹਨਾ। ਤੇ ਆਪਾਂ ਇਹਨਾਂ ਨੂੰ ਕਹਿ ਦਾਂਗੇ ਯਾਰ ਉਹ ਮਹਿੰਗਾ ਗਾ ਘੋੜਾ ਤੇ ਸਾਨੂੰ ਐਂ ਕਰਕੇ ਵੀ ਮਿਲਣਾ ਨਹੀਂ ਹੈਗਾ ਉਹਨਾਂ ਤੋਂ, ਸਾਡੀ ਬਣਦੀ ਨਹੀਂ ਉਹ ਬੰਦਿਆਂ ਨਾਲ, ਜਿਵੇਂ ਦਾ ਆਪਣਾ ਆਪਣਾ ਪਲਾਨ ਬਣਾਇਆ ਹੋਇਆ ਹੈਗਾ, ਤੇ ਉਵੇਂ ਆਪਾਂ ਇਹਨਾਂ ਤੋਂ ਠੱਗੀ ਮਾਰ ਦਿਆਂਗੇ ਇਹਨਾਂ ਨਾਲ, ਠੀਕ ਆ?
ਇਹਨਾਂ ਤੇ ਗੇਮ ਵੱਡੀ ਪਾਉਣੀ ਆ, ਮੈਨੂੰ ਤਕੜੀ ਸਾਮੀ ਲੱਗਦੀ ਆ ਇਹ।
ਹਾਂ ਹਾਂ, ਬੰਦੇ ਤਕੜੇ ਹੈਗੇ ਇਹ।
ਫਿਰ ਇਹਨਾਂ ਤੇ ਅੱਜ ਗੇਮ ਵੱਡੀ ਪਾਵਾਂਗੇ। ਉਹ ਜਵਾਕ ਜੀ ਨੂੰ ਪੁੱਛ,
ਕੰਮ ਤਾਂ ਚੰਗਾ ਲੱਗਦਾ ਨਾ।
ਉਹ ਬੱਚੀ ਜੀ ਨੂੰ ਪੁੱਛ ਕੇ ਕਿੱਥੇ ਨੇ।
ਉਹ ਹੈਲੋ ਬੱਚੀ,
ਹਾਂ ਬਈ।
ਬਾਈ ਕਿੱਥੇ ਹੈਗਾ ਉਸਤਾਦ ਤੁਹਾਡਾ?
ਬਾਈ ਅੰਦਰ ਹੀ ਬੈਠਾ ਬਈ।
ਅੰਦਰ ਹੈਗਾ?
ਹਾਂ ਬਈ।
ਚੱਲ ਯਾਰ ਤੂੰ ਚੱਲ ਅੱਗੇ।
ਕਿਵੇਂ ਬਈ?
ਵਧੀਆ ਵਧੀਆ, ਤੁਸੀਂ ਦੱਸੋ ਬਾਈ।
ਹੋਰ ਠੀਕ ਆ?
ਹੋਰ ਵਧੀਆ ਵਧੀਆ ਬਾਈ, ਬੈਠੋ ਬਾਈ।
ਹੋਰ ਕੀ ਹਾਲ ਨੇ?
ਹਾਂ, ਵਧੀਆ ਵਧੀਆ ਬਾਈ।
ਹੋਰ ਠੀਕ ਆ ਸਿੱਧਾ?
ਹੋਰ?
ਆਪਣੇ ਹੀ ਕੰਮ ਆ ਬਈ ਆਹ ਪਾਪਾਂ ਦਾ?
ਹਾਂ, ਆਪਣੀ ਹੈ ਬਾਈ, ਆਪਣੀ।
ਅੱਛਾ, ਤੇ ਕਿਵੇਂ ਕੁਛ ਆ ਬਈ, ਇਹ ਕੀ ਹਿਸਾਬ ਕਿਤਾਬ ਆਪਣਾ ਕਿੰਨੀ?
ਹਾਂ, ਇਹ ਅੱਠ ਫੁੱਟ ਦੀ ਪੈਪ ਆ ਬਾਈ ਯਾਰ ਇਹ। ਉਹਦਾ ਸਾਢੇ ਅੱਠ ਫੁੱਟ ਦੀ ਹੈ ਇਹ।
ਠੀਕ ਆ ਬਈ, ਠੀਕ ਆ,
ਉਹ ਅੱਠ ਫੁੱਟ ਦੀ ਕਹਿ ਕੇ ਦਿੰਦੇ ਆਪਾਂ।
ਠੀਕ ਆ।
ਤੇਰਾਂ ਤੇਰਾਂ ਸੌ ਦੀ ਪੈਪ ਇੱਕ ਆ।
ਅੱਛਾ, ਤੇਰਾਂ ਸੌ ਦੀ ਇੱਕ ਪੈਪ।
ਹਾਂ, ਇੱਕ ਪੈਪ।
ਤੇ ਕੋਈ ਟੁੱਟਣ ਟਾਟਣ ਦਾ ਬਈ?
ਆਪਣੀ ਫੁੱਲ ਗਾਰੰਟੀ ਹੈ ਟੁੱਟਣ ਦੀ।
ਅੱਛਾ, ਆਪਣਾ ਪੰਜਾਹ ਕੁ ਕਿੱਲਿਆਂ 'ਚ ਪਾਉਣੀ ਹੈਗੀ, ਉਹ ਤਾਂ ਬਾਣ ਦਾ ਆਪਣੇ ਕੋਲ ਵਾਧਾ ਕਿਵੇਂ ਕਰਨਾ ਫਿਰ ਆਪਾਂ?
ਹੂੰ।
ਅੱਧ ਚ ਪਵਾ ਕੇ ਦੇਖ ਲਾ ਆਪਾਂ, ਇਹ ਨਾਲੇ ਪਤਾ ਲੱਗ ਜੂ ਵੀ ਕਿਵੇਂ ਆਗੀ, ਫੇਰ ਆਪਾਂ ਸਾਰੇ ਚ ਪਵਾ ਲਾਂਗੇ। ਕੇਰਾਂ ਅੱਧ ਚ ਪਵਾ ਕੇ ਦੇਖ ਲਾ ਵੀ ਕੋਈ ਖੁੱਲ ਜਾਂਦੀ ਆ, ਲੀਕ ਹੋ ਜਾਂਦੀ ਆ, ਇਹ ਚੀਜ਼ ਦਾ ਚੱਕਰ ਹੋ ਜਾਂਦਾ।
ਜਾਂ ਆਪਾਂ ਐਂ ਆਪਾਂ ਐਂ ਕਰਦੇ ਆ ਨਾ, ਆਪਾਂ ਜਾਂ ਤਾਂ ਫਿਰ ਪੰਜਾਹ ਕਿੱਲਿਆਂ ਦੀ ਆਪਾਂ ਕਿਰਾਂ ਸਾਈ ਦੇ ਜਾਂਦੇ ਹੈਗੇ ਹਨਾ, ਪੰਜਾਹ 'ਚ ਪਵਾ ਲੈਂਦੇ ਹੈਗੇ।
ਲੀਕ ਲੀਕ ਲੂਕ ਦਾ ਤਾਂ ਕੋਈ ਚੱਕਰ ਨਹੀਂ।
ਲੀਕ ਦਾ ਯਾਰ ਜਿਵੇਂ ਆਪਾਂ ਇੱਥੇ ਬੈਠੇ ਹਾਂ, ਲੀਕ ਹੋ ਗਈ ਤਾਂ ਆਪਣੇ ਵਾਪਸ ਕਰ ਦੇਣਾ।
ਕਿਉਂ?
ਇਹ ਬਈ ਪਹੁੰਚ ਪਹੁੰਚ ਕਰ ਦਿੰਦੇ ਆ ਤੁਸੀਂ?
ਪਹੁੰਚ ਕਰ ਦਿੰਦੇ ਆਪਾਂ, ਹੈਗੇ ਬੰਦਾ।
ਠੀਕ ਆ।
ਕਿੱਥੋਂ ਤੱਕ ਪਹੁੰਚ ਕਰਦੇ ਹੋ?
ਕਿਤੋਂ ਦੇਖੀ ਕਰਾ ਲਾ ਤੂੰ।
ਅੱਛਾ, ਕਿੱਥੋਂ ਤੱਕ ਹੀ ਕਰਦੇ ਹੋ?
ਹਾਂ।
ਫਿਰ ਪੰਜਾਹ ਦਾ ਹੀ ਕੇਰਾਂ ਦੇਖ ਲਾ।
ਹੂੰ ਹੂੰ ਜਾਂ ਫਿਰ ਆਪਾਂ ਪੰਜਾਹ ਦੀ ਉਹ ਕਰ ਲੈਂਦੇ। ਤੇ ਉਹ ਤਾਂ ਯਾਰ ਬਈ ਇੱਕ ਪਾਉਣੀ ਤਾਂ ਆਪਾਂ ਸਾਰੇ ਬਾਣ 'ਚ ਹੀ ਆ, ਆਪਣੇ ਕੋਲੇ ਬਾਣ ਤਾਂ ਹੈਗੇ ਹੈਗੇ ਸੱਤਰ ਕਿੱਲੇ। ਹਾਂ, ਤੇ ਕੰਮ ਵਧੀਆ ਖਰਾ, ਆਪਾਂ ਘੋੜੇ ਘੂੜੇ ਵੀ ਰੱਖਦੇ ਹੈਗੇ।
ਤੇ ਜੇ ਜਾਨਵਰ ਕਈ ਵਾਰੀ ਹੁੰਦਾ ਆਪਣੀ ਨਿਗਾਹ ਨੂੰ ਗਾਇ ਦੱਸ ਦਿਆ ਕਰੋ, ਘੋੜੇ ਘੋੜੇ ਵੀ ਖਰੀਦ ਲੈਂਦੇ ਹੈਗੇ ਆਪਾਂ। ਹਾਂ, ਤੇ ਇੱਕ ਨਾ ਯਾਰ ਤੁਹਾਡੇ ਏਰੀਏ 'ਚ ਖੜਾ ਹੈਗਾ ਯਾਰ ਕਿਸੇ ਦੇ ਘੋੜਾ, ਵਧੀਆ ਹੈਗਾ ਯਾਰ, ਕਾਲੇ ਕੰਟੇ ਦਾ ਬੱਚਾ ਹੈਗਾ ਉਹ। ਤੇ ਉਹ ਯਾਰ ਸਾਡੀ ਉਹ ਬੰਦਿਆਂ ਨਾਲ ਥੋੜੀ ਜਿਹੀ ਅਣਬਣ ਹੋ ਗਈ ਸੀਗੀ ਕਿਸੇ ਮੇਲੇ ਤੇ, ਤੇ ਬਣਦੀ ਨਹੀਂ ਯਾਰ, ਉਹ ਜਾਨਵਰ ਚੰਗਾ ਗਾ।
ਉਹ ਕਿਉਂ ਦੱਸ ਰਹੇ ਆ, ਉਹ ਸਾਨੂੰ ਤਾਂ ਦੇਣਾ ਨਹੀਂ ਤੇਰੇ ਤੇਰੇ ਪਿੰਡ ਹੀ ਉਹ ਪਰਲੇ ਪਾਸੇ ਹੀਰ ਵਾਲੀ ਸੜਕ ਤੇ ਘਰ ਆ ਉਹਦਾ, ਮੋਟਾ ਜਿਹਾ ਮੁੰਡਾ ਹੈਗਾ।
ਸਾਨੂੰ ਉਹ ਦਿੰਦੇ ਨਹੀਂ ਹੈਗੇ, ਜਾਨਵਰ ਉਹ ਚੰਗਾ। ਹਾਂ,
ਦੇਖੋ ਯਾਰ,
ਜੇ ਤੂੰ ਸਾਨੂੰ ਲੈ ਕੇ ਦੇ ਦੇ।
ਅਸੀਂ ਨਾ ਬਈ ਯਾਰ ਘੋੜਾ ਹੈਗਾ ਚੰਗਾ ਯਾਰ ਉਹ, ਨਾਲੇ ਤਾਂ ਐਂ ਤੈਨੂੰ ਵੀ ਵਿੱਚੋਂ ਦੋ ਰੁਪਏ ਵੱਟੇ ਜਾਣਗੇ। ਪਤਾ ਕੀ ਸਿਸਟਮ ਆ, ਸਾਨੂੰ ਜੇ ਉਹ ਘੋੜਾ ਬਣਦਾ, ਚਾਹੇ ਸਾਨੂੰ ਯਾਰ ਉਹ ਨੌਂ ਲੱਖ ਤੱਕ ਬਣ ਗਿਆ ਤਾਂ ਵੀ ਅਸੀਂ ਲੈ ਜਾਂਗੇ। ਜੇ ਤੁਹਾਨੂੰ ਉਹ ਚਾਰ ਲੱਖ ਪੰਜ ਲੱਖ ਜਿੰਨੇ ਤੱਕ ਵੀ ਤੁਹਾਨੂੰ ਬਣਦਾਗਾ, ਚਾਹੇ ਤੁਸੀਂ ਸਾਨੂੰ ਨੌਂ ਲੱਖ ਦਾ ਦੇ ਦਿਓ, ਅਸੀਂ ਲੈ ਜਾਂਗੇ ਨੌਂ ਲੱਖ ਦਾ। ਤੇ ਜੇ ਹੁੰਦਾ ਹੋਇਆ ਸੌਦਾ ਤਾਂ ਤੁਸੀਂ ਉਹਨਾਂ ਨਾਲ ਕਰਿਓ ਗੱਲ ਯਾਰ ਬਾਈ ਬਣ ਕੇ, ਹੈਂ।
ਕੋਈ ਨਾ ਦੇਖ ਲਾਂਗੇ।
ਹਾਂ, ਤੇ ਆਪਾਂ ਨਾ ਬਾਕੀ ਤੁਹਾਨੂੰ ਆਹ ਪਾਈਪਾਂ ਦੀ ਅਸੀਂ ਤੁਹਾਨੂੰ ਸਾਈ ਦੇ ਜਾਂਦੇ ਹੈਗੇ, ਤੇ ਪਹੁੰਚ ਕਰ ਦਿਓਗੇ ਆਪਣੇ?
ਹਾਂ ਹਾਂ, ਪਹੁੰਚ
ਹਾਂ, ਨਾਲ ਤਾਂ ਆਪਾਂ ਤੁਹਾਨੂੰ ਪਾਈਪਾਂ ਦੀ ਅਸੀਂ ਸਾਈ ਦੇ ਜਾਂਦੇ ਹੈਗੇ, ਪੰਜਾਹ ਹਜ਼ਾਰ ਰੁਪਇਆ ਦੇ ਦਿੰਦੇ ਹੈਗੇ, ਕਿਰਾਂ ਬਹੁਤ ਆ ਪੰਜਾਹ, ਕੋਈ ਚੱਕਰ ਨਹੀਂ। ਬਾਕੀ ਫੋਨ ਕਰ ਦਿਓ, ਜੇ ਆਪਾਂ ਗੂਗਲ ਪੇ ਵੀ ਕਰ ਦਿਆਂਗੇ ਉੱਥੋਂ। ਪੰਜਾਹ ਹਜ਼ਾਰ ਤੁਹਾਨੂੰ ਇਹਦੀ ਸਾਈ ਦੇ ਜਾਂਦੇ ਆ ਤੇ ਪੰਜਾਹ ਹਜ਼ਾਰ ਰੁਪਇਆ ਸਾਨੂੰ ਤੁਹਾਨੂੰ ਅਸੀਂ ਘੋੜੇ ਦੀ ਵੀ ਦੇਈ ਜਾਂਦੇ ਆ ਸਾਈ, ਹੈ। ਤੁਸੀਂ ਉਹ ਕਰ ਲਿਓ ਗੱਲ, ਕੋਈ ਗੱਲ ਨਹੀਂ।
ਤੂੰ ਪਤਾ ਕਰਕੇ ਰੱਖੋ ਭੋਲੇ ਦਾ।
ਹਾਂ, ਜੇ ਬਣ ਗਿਆ ਸੌਦਾ ਕੋਈ ਗੱਲ ਨਹੀਂ, ਫਿਰ ਤੁਹਾਡੇ ਕੋਲੋਂ ਪੈਸੇ ਕਿੱਧਰ ਜਾਂਦੇ ਹੈਗੇ, ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਅਸੀਂ ਉਹਦਾ ਦੇ ਜਾਂਦੇ ਹੈਗੇ। ਹਾਂ,
ਆਪਣਾ ਪਿੰਡ ਕਿਹੜਾ ਬਈ ਯਾਰ?
ਆਪਣਾ ਪਿੰਡ ਬਈ ਤਿੱਬਤਪੁਰਾ ਹੈਗਾ, ਉਹ ਜਲੰਧਰ ਦੇ ਕੋਲੇ ਰਹਿ ਜਾਂਦਾ ਹੈਗਾ।
ਅੱਛਾ,
ਆਪਾਂ ਨੂੰ ਆਹ ਦੱਸ ਪਈ ਸੀਗੀ ਫੈਕਟਰੀ ਦੀ, ਕਹਿੰਦੇ ਉੱਥੇ ਵਧੀਆ ਬਣਾਉਂਦੇ ਆ, ਪਾਈਪਲਾਈਨ ਵਧੀਆ ਹੈਗੀ ਉੱਥੇ।
ਕਿਹੜਾ ਆਪਾਂ ਜਾ ਕੇ ਆਵਾਂਗੇ।
ਹਾਂ, ਤੇ ਤਾਂ ਕਰਕੇ ਫਿਰ ਆਪਾਂ ਇੱਥੇ ਫੈਕਟਰੀ 'ਚ ਤਾਈਓ ਆਏ ਸੀਗੇ।
ਦੇਖ ਲਓ, ਨਹੀਂ ਜੇ ਤੁਸੀਂ ਪੰਜਾਹ ਪੰਜਾਹ ਪਾਉਣੀ ਆ ਯਾਰ, ਆਪਾਂ ਡਿਸਕਾਊਂਟ ਕਰ ਲਾਂਗੇ ਕੋਈ ਨਾ।
ਓਏ, ਮੈਂ ਚੱਲੀ ਜਾਂਦਾ ਸੀ,
ਹਾਂ ਬਾਈ, ਉਹ ਤਾਂ ਤੁਹਾਨੂੰ ਦੱਸੀ ਜਾਂਦੇ ਅਸੀਂ ਸਾਰੇ ਵਾਹਣ 'ਚ ਹੀ ਪਾਉਣੀ ਹੈਗੀ, ਉਹ ਤਾਂ ਸੱਤਰ 'ਚ ਪਾਉਣੀ ਆ ਸਾਰੀ ਤਾਂ ਆਪਾਂ।
ਚੱਲੀ ਚੱਲੀ ਜਾਂਦਾ, ਚੱਲੀ ਜਾਂਦਾ।
ਉਹ ਬਾਜੀ ਓਏ, ਉਹ ਬਾਜੀ,
ਹਾਂ ਬਈ,
ਉਹ ਪਾਣੀ ਲੈ ਕੇ ਆਈ ਯਾਰ, ਬਾਈਆਂ ਵਾਸਤੇ ਪਾਣੀ ਲਿਆ ਦੇ।
ਲਿਆਉਣਾ ਬਈ, ਲਿਆਉਣਾ ਬਈ।
ਹੋਰ
ਠੀਕ ਆ, ਵਧੀਆ ਬਾਈ। ਹੋਰ ਤਾਂ ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਇਹ ਕੰਮ ਨੂੰ ਆਪਣੇ ਨੂੰ?
ਬਹੁਤ ਚਿਰ ਹੋ ਗਿਆ ਬਈ ਯਾਰ।
ਅੱਛਾ ਅੱਛਾ, ਇਹ ਬਾਈ ਸਾਰਾ ਸਾਰੀ ਚੱਲਦਾ ਕੰਮ ਆਪਣਾ?
ਹਾਂ ਹਾਂ, ਸਾਰਾ ਸਾਲ ਚੱਲੀ ਜਾਂਦਾ ਕੰਮ।
ਠੀਕ ਆ।
ਬਈ ਲਿਆ ਕੇ ਰੱਖ ਦਿੰਦੇ ਆ, ਦੋ ਚਲਾਈ ਜਾਂਦੇ ਆ ਬਸ, ਚੱਲੀ ਜਾਂਦਾ।
ਓਏ ਉਹ ਮੁੰਡੇ ਦੇ ਪਾਤੇ ਸੀ ਖਾਤੇ 'ਚ ਰੁਪਈਏ ਜੇ ਕਹਿੰਦਾ ਸੀ ਉਹ,
ਉਹ ਕੁਛ ਪਾ ਤੇ ਅੱਧੇ ਰਹਿ ਗਏ, ਅੱਧੇ ਹੁਣ ਜਾ ਕੇ ਪਾ ਦੇ ਪਵਾ ਦਿੰਦੇ ਆ।
ਉਹ ਕਹਿੰਦਾ ਸੀ ਮੈਨੂੰ ਪੰਜ ਲੱਖ ਪਾ ਦਿੰਦਾ, ਪਾਤਾ ਸੀ?
ਹਾਂ, ਕਿਹੜੀ ਗਲਾਸ ਦੇ ਓਏ
ਚਾਰ ਲੱਖ ਪਾਤਾ, ਫਿਰ ਤਾਂ ਲੱਖ ਹੀ ਰਹਿ ਗਿਆ, ਮੈਂ ਅੱਧਾ ਦੇ ਦੇਣਾ, ਲੱਖ ਹੀ ਰਹਿ ਗਿਆ ਉਹਦਾ।
ਚੱਲ ਠੀਕ ਆ। ਅੱਛਾ, ਲੱਖ ਰੁਪਏ ਰਹਿ ਗਿਆ।
ਹੂੰ, ਜਾਣ ਸਾਰ ਪਵਾ ਜਾਣ ਸਾਰ ਪਵਾ ਦਿੰਦੇ ਇਹਨਾਂ ਨੂੰ।
ਹਾਂ, ਉਹ ਕਹਿੰਦਾ ਸੀ ਲੋੜ ਆ, ਪਾ ਦੀ, ਚੱਲ ਕੋਈ ਨਾ।
ਹੁਣ ਆਪਾਂ ਪੰਜਾਹ ਹੀ ਦੇ ਕੇ ਚੱਲਾਂਗੇ।
ਹਾਂ, ਪੰਜਾਹ ਆਪਾਂ ਲੱਖ ਹੀ ਦੇ ਦਾਂ ਪੂਰਾ, ਪੰਜਾਹ ਆਪਾਂ ਇਹਨਾਂ ਨੂੰ ਉਹ ਘੋੜੇ ਦੀ ਵੀ ਸਾਈ ਦੇਣੀ ਆ ਨਾ।
ਲਓ ਬਾਈ ਜੀ ਪਾਣੀ
ਬਈ ਚਾਹ ਵੀ ਬਣਾਈ ਲੈ ਯਾਰ,
ਨਹੀਂ ਨਹੀਂ, ਚਾਹ ਦਾ ਬਸ ਬਈ,
ਬਣਾ ਲੈਣਾ।
ਚਾਹ ਨਹੀਂ ਪੀਣੀ ਯਾਰ,
ਨਾ ਨਾ
ਉਹ ਖਾ ਪੀ ਲਓ ਖਾਣਾ ਬਹੁਤ ਯਾਰ।
ਬਸ ਬਸ ਸਾਨੂੰ ਕਾਹਲੀ ਆ।
ਨਾ ਨਾ, ਸਾਨੂੰ ਕਾਹਲੀ ਆ, ਗਾਹਾਂ ਜਾਣਾ ਯਾਰ ਅਸੀਂ, ਸਾਨੂੰ ਨਾ ਥੋੜਾ ਜਿਹਾ ਕਚਹਿਰੀਆਂ 'ਚ ਕੰਮ ਆਗਾ ਤਾਂ ਕਰਕੇ।
ਚੱਲ ਗਏ ਫਿਰ ਆਪਾਂ ਤੇ ਫਿਰ ਉਹ ਸਾਈ ਗੂਗਲ ਪੇ ਹੋ ਜਾਣਗੇ ਬਾਈ, ਆਪਾਂ ਸਾਨੂੰ
ਚੱਲ ਗਏ।
ਗੂਗਲ ਪੇ ਕਰ
ਖਾਤੇ 'ਚ ਪਾ ਦਿੰਨੇ ਹੈਗੇ। ਬਾਈਆਂ ਦਾ ਨੰਬਰ ਪੁੱਛ ਲਾ,
ਪਾ, ਤੇਰਾ ਨੰਬਰ ਬੋਲ।
ਨੰਬਰ ਪੁੱਛ ਕੇ ਕਰ ਦੋ।
ਬੋਲੋ ਨੰਬਰ।
ਛਿਹੱਤਰ ਪੰਜ ਅਠੱਤਰ ਬਾਨਵੇਂ ਨੌ ਸੌ।
ਠੀਕ ਆ, ਇਹ 'ਚ ਕਰ ਦਿੰਦੇ ਆ ਹੁਣ।
ਠੀਕ।
ਮਾੜਾ ਚੈੱਕ ਕਰ ਲਿਓ ਬਾਈ, ਹੁਣੀ ਕਰ ਦਿੰਨੇ ਹੈਗੇ।
ਕੋਈ ਨੀ, ਕੋਈ ਨੀ,
ਚਲੋ ਠੀਕ ਆ ਬਾਈ, ਹੈ ਤੇ ਫਿਰ ਉਹ ਕਰਿਓ ਜਰੂਰ ਪਤਾ ਹੈ ਘੋੜੇ ਦਾ ਆਪਣੇ ਦਾ ਉਹਦਾ।
ਕੋਈ ਨੀ, ਕੋਈ ਨੀ, ਕੋਈ ਨੀ।
ਠੀਕ।
ਪੈਸੇ ਵਾਲੇ ਲੱਗਦੇ ਆ ਬੰਦੇ, ਭਾਵੇਂ ਉਹਨਾਂ ਦੇ ਪੈਸੇ ਸੈਂਡ ਕਰ ਵੀ ਦਿੱਤੇ ਯਾਰ। ਜੇ ਆਪਾਂ ਨੂੰ ਪੰਜ ਲੱਖ ਦਾ ਘੋੜਾ ਮਿਲ ਜੇ ਯਾਰ, ਤੇ ਮਾਂ ਦੇ ਪੁੱਤਾਂ ਨੂੰ ਨੌ ਲੱਖ ਦਾ ਵੇਚ ਦਈਏ ਹਨਾ ਯਾਰ। ਇਹਨਾਂ ਨੂੰ ਲੈ ਕੇ ਰੱਖ ਲਈਏ ਘੋੜਾ, ਮੈਨੂੰ ਲੱਗਦਾ ਪੈਸੇ ਵਾਲੇ ਲੱਗਦੇ ਆਪਾਂ ਨੂੰ ਬੰਦੇ। ਚੱਲ ਪੁੱਛਦੇ ਤੀਰ ਗਲੀ ਸੜਕ ਦੇ ਤਾਂ ਕਾਲਾ ਹੀ ਆ ਯਾਰ, ਉਹਦੇ ਕੋਲ ਪਤਾ ਕਰਕੇ ਚੱਲਦੇ ਚੱਲ ਗਏ ਫਿਰ, ਪੈਸੇ ਦੇਈ ਜਾਵਾਂਗੇ, ਸਾਈ ਕਰਾ ਜਾਵਾਂਗੇ। ਆਹੀ ਆ ਯਾਰ ਕਾਲੇ ਦਾ ਘਰ, ਆ ਪੈਪਾਂ ਜਿਹੀਆਂ ਪਈਆਂ ਹਨਾ, ਆਹੀ ਆ। ਚੱਲ ਗਏ ਇਹਦੇ ਕੋਲੇ, ਪੁੱਛ ਗਏ ਇਹਦੇ ਕੋਲੇ, ਘੋੜੀ ਮਿਲ ਜੇ ਤਾਂ ਨਜ਼ਾਰਾ ਹੀ ਆ ਜੀ। ਉਹ ਕਾਲਿਆ ਓਏ, ਕਾਲਾ ਕਿੱਥੇ ਓਏ?
ਕਿਵੇਂ ਆ ਓਏ?
ਵਧੀਆ।
ਤੂੰ ਕਿੱਧਰ ਫਿਰਦਾ?
ਉਹ ਯਾਰ ਘੋੜਾ ਦੇਖਣਾ ਸੀ ਇਹਨਾਂ ਦੇ, ਘੋੜਾ ਕਾ ਕਹਿੰਦੇ।
ਘੋੜਾ ਤਾਂ ਹੈਗਾ ਯਾਰ, ਘੋੜੀ ਆ ਹੱਥ ਯਾਰ, ਘੋੜਾ ਤਾਂ ਵੇਚਤਾ ਸੀ।
ਵੇਚਤਾ ਸੀ?
ਹਾਂ, ਕਾਲਾ ਤਾਂ ਘਰੀ ਆ, ਬੋਲ ਮਾਰ ਦਿੰਨਾ।
ਬੋਲ ਮਾਰੀ ਯਾਰ ਉਹਨੂੰ।
ਕਾਲੇ ਓਏ, ਕਾਲੇ ਓਏ।
ਕਿਵੇਂ ਆ?
ਵਧੀਆ।
ਕੀ ਕਰਦੇ ਫਿਰਦੇ ਹੋ?
ਉਹ ਘੋੜਾ ਦੇਖਣਾ ਹੈ ਤੇਰੇ ਕੋਲ, ਘੋੜਾ ਦੱਸਿਆ ਯਾਰ ਮੈਨੂੰ।
ਘੋੜਾ ਤਾਂ ਯਾਰ ਵਿਕ ਗਿਆ।
ਵਿਕ ਗਿਆ ਯਾਰ?
ਹੋਰ ਮਸ਼ੀਨ ਖੜੀ ਇੱਕ, ਦੇਖ ਲੈ ਆ।
ਪੁੱਛਾਂ ਉਹਨਾਂ ਨੂੰ ਬਛੇਰੀ ਆ।
ਪੂਰੀ ਵਧੀਆ ਖੜੀ ਆ, ਟੌਪ ਦੀ ਆ। ਇਹ ਵੀ ਵਿਕਾਊ ਆ ਯਾਰ, ਦੇਖ ਵਧੀਆ ਆ। ਖੜੀ ਆ, ਦੇਖ ਲੈ।
ਹੈਲੋ ਬਈ ਯਾਰ, ਇਹਨਾਂ ਇਹਦੇ ਕੋਲੇ ਘੋੜੀ ਖੜੀ ਆ ਯਾਰ, ਮੁੰਡਾ ਮੈਂ ਬੋਲਦਾ ਫੈਕਟਰੀ ਵਾਲਾ।
ਅੱਛਾ ਅੱਛਾ, ਹਾਂਜੀ ਬਾਈ।
ਹਾਂ। ਇਹਨਾਂ ਕੋਲੇ ਘੋੜਾ ਤਾਂ ਵਿਕ ਗਿਆ ਯਾਰ, ਆਹ ਘੋੜੀ ਖੜੀ ਆ ਇਹਨਾਂ ਕੋਲੇ ਯਾਰ, ਮੁੰਡਿਆਂ ਕੋਲੇ।
ਅੱਛਾ, ਉਹ ਘੋੜਾ ਵਿਕ ਗਿਆ?
ਹਾਂ, ਘੋੜੀ ਬਹੁਤ ਚੰਗੀ ਆ।
ਹਾਂ ਹਾਂ, ਘੋੜੀ ਅਸੀਂ ਦੇਖ ਕੇ ਗਏ ਸੀਗੇ, ਉਹ ਸਾਨੂੰ ਆਏ ਸੀ ਵੀ ਬਕਿਆਊ ਨਾ ਹੋਵੇ, ਸਾਨੂੰ ਬੰਦਾ ਦੱਸਦਾ ਸੀਗਾ ਕੋਈ, ਕਹਿੰਦਾ ਸੀਗਾ ਵੀ ਘੋੜੀ ਵੀ ਇਹਨਾਂ ਦੀ ਬਕਿਆਊ ਆ।
ਹਾਂ
ਸਾਨੂੰ ਆਏ ਸੀ ਵੀ ਤੇ ਘੋੜੀ ਵਿਕ ਨਾ ਗਈ ਹੋਵੇ, ਘੋੜੀ ਕਹਿ ਦਿੰਦੇ ਵੀ ਘੋੜੀ ਦਵਾ ਦੀ।
ਹਾਂ,
ਫਿਰ ਜੇ ਘੋੜੀ ਦਾ ਬਣਦਾ ਸੌਦਾ ਤਾਂ ਫਿਰ ਘੋੜੀ ਦਾ ਕਰ ਲਓ ਸੌਦਾ।
ਚੱਲ ਘੋੜੀ ਦਾ ਕਰ ਲੈਂਦੇ।
ਉਹ ਵੀ ਚੰਗੀ ਆ ਘੋੜੀ ਵੀ, ਲਾ ਦੀ ਰੁਪਈਏ ਚੰਗਾ, ਕੁਛ ਨਹੀਂ ਹੁੰਦਾ, ਅਸੀਂ ਲੈ ਜਾਂਗੇ ਤੇਰੇ ਤੋਂ।
ਠੀਕ ਹੈ, ਠੀਕ ਹੈ।
ਠੀਕ।
ਉਹ ਕੀ ਕੁਛ ਮੰਗਦਾ ਬਾਈ ਯਾਰ?
ਤੇਰੇ ਮੰਗਣ ਨੂੰ ਤਾਂ ਯਾਰ ਕਿੰਨੀ ਮੰਗੀ ਚੱਲ, ਤੈਨੂੰ ਲਾਸਟ ਦੇ ਮੈਂ ਛੇ ਚਾਲੀ ਤੇ ਛੱਡ ਦਾਂਗੇ।
ਛੇ ਚਾਲੀ ਤੇ ਬਾਲੇ ਨਹੀਂ ਯਾਰ।
ਉਹ ਵਾਲੇ ਕਿੱਥੇ ਤੇ ਜਾਨਵਰ ਤਾਂ ਦੇਖ ਯਾਰ।
ਨਾ ਯਾਰ, ਬਾਲੇ ਆ ਯਾਰ ਬਾਬੇ।
ਉਹ ਕਿੱਥੇ ਆ ਵਾਲੇ ਭਰਾਵਾ?
ਯਾਰ
ਸਾਹਮਣੇ ਆ ਤੇਰੇ। ਬਾਕੀ
ਕੀ ਕਰੀ ਜਾਂਦੇ ਹੋ? ਕੀ ਕਰੀ ਜਾਂਦੇ ਹੋ ਬਾਈ?
ਸੌਦਾ ਕਰਦੇ ਆ ਯਾਰ।
ਕਿਹੜਾ
ਵੇਚਦੀ ਆ ਮੈਂ ਯਾਰ ਆਪਣੀ ਆਹ
ਘੋੜੀ ਦਾ।
ਤੈਂ ਲੈਣੀ?
ਹਾਂ, ਮੈਂ ਲੈਣੀ ਆ ਯਾਰ।
ਹੂੰ
ਆ ਯਾਰ, ਫਿਰ ਸੌਦਾ ਬਾਈ ਨਾ ਕਰਾਉਣਾ ਹੈ?
ਹਾਂ।
ਮੈਂ ਕਰਾ ਦੇਣਾ ਯਾਰ, ਇਹੀ ਕੰਮ ਕਰਦਾ ਮੈਂ।
ਹਾਂ ਹਾਂ
ਅੱਛਾ। ਇਹ ਚਾ ਛੇ ਲੱਖ ਚਾਲੀ ਮੰਗਦਾ ਯਾਰ।
ਛੇ ਲੱਖ ਚਾਲੀ।
ਹਾਂ।
ਤੂੰ ਫਿਰ ਕਿੰਨੇ ਕੁ ਲਾਉਣੇ ਹੈਗੇ? ਤੈਂ ਘਰੇ ਰੱਖਣੀ ਹੈ?
ਪੰਜ ਚਾਰ ਕਲਾਲਾ ਯਾਰ ਗਿਰ। ਹਾਂ, ਨਾ ਨਾ, ਆਪਾਂ ਤਾਂ ਗਾਹਾਂ ਟਪਾਉਣੀ ਆ।
ਗਾਂ ਵਿੱਚ ਨਫਾ ਲੈਣਾ ਹੈ।
ਆਪਾਂ ਨੂੰ ਤਾਂ ਬੰਦੇ, ਹਾਂ, ਨਫਾ ਲੈਣਾ ਯਾਰ। ਜੇ ਪੰਜ ਕੁ ਦੀ ਮਿਲ ਜੇ ਸੈੱਟ ਆ ਕੰਮ, ਕੇਰਾਂ ਚਾਰ ਲਾ ਕੇ ਦੇਖ ਲਾ ਕੀ ਆ ਮੰਨੀ ਆ।
ਪੰਜ ਦੀ ਦਵਾ ਦਾਂ ਤੈਨੂੰ, ਪੰਜ ਦੀ ਦਵਾ ਦਾਂਗੇ।
ਹਾਂ, ਮੰਨ ਜੇ। ਹਾਂ, ਚੱਲ।
ਆ ਯਾਰ, ਕਿੰਨੇ ਦੀ ਵੇਚਣੀ ਹੈ ਬਈ ਯਾਰ ਫਿਰ ਇਹ ਘੋੜੀ?
ਦੱਸ ਤਾਂ ਬਸ ਉਹਨੂੰ ਯਾਰ, ਛੇ ਚਾਲੀ ਦੀ ਵੇਚਣੀ ਆ।
ਨਹੀਂ ਤਾਂ ਛੇ ਚਾਲੀ ਦੀ।
ਹੋਰ
ਤੂੰ ਰਿਆ ਮੜਾ ਯਾਰ,
ਉਰੇ ਇੱਧਰ ਹੀ ਆ ਜਾ, ਉਰੇ ਆ।
ਚਾਰ ਚ ਦਵਾ ਦੂੰ।
ਉਹ ਚਾਰ ਚ ਨਹੀਂ ਯਾਰ, ਤੂੰ ਦੇਖ ਤਾਂ ਲੈ ਕਿੱਡੀ ਆ।
ਚਾਰ ਬਹੁਤ ਹੈ।
ਉਹ ਬਹੁਤ ਕਿੱਥੇ ਆ, ਛੇ ਚਾਲੀ ਤਾਂ ਛੇ ਤਾਂ ਲੱਗ ਹੀ ਗਿਆ ਤੇ।
ਨਹੀਂ ਨਹੀਂ, ਤੂੰ ਵੱਧ ਲੈ ਲਈ, ਹੋਰ ਲੈ ਲਈ, ਸਾਢੇ ਚਾਰ ਕਰ ਲੈ।
ਉਹ ਨਹੀਂ ਨੂੰ ਕੀ ਆ ਯਾਰ ਛੇ। ਨਾ, ਸਾਢੇ ਚਾਰ ਨਹੀਂ ਯਾਰ, ਥੋੜਾ ਕਰ ਸਾਢੇ ਚਾਰ।
ਹੋਰ ਫਿਰ ਤੈਨੂੰ ਕਿੰਨੇ ਪੁੱਗਦੇ?
ਪੁੱਗਣ ਤੂੰ ਦੇਖ, ਛੇ ਚਾਲੀ ਮੰਗਿਆ, ਕਿੰਨੇ ਕਰਾਏਗਾ?
ਪੰਜ ਚ ਕਰਾ ਦੇਣਾ।
ਪੰਜ ਚ ਕਰਾ ਦੇ ਚੱਲ।
ਓਕੇ।
ਕਿਵੇਂ ਫਿਰਦਾ
ਦਿੰਦਾ ਨੀ। ਘੋੜੀ ਦਾ ਉਹ ਦੇ ਦੂਗਾ, ਘੋੜੀ ਵਧੀਆ ਹੈਗੀ ਇਹ, ਤੇਰੇ ਗਾਹਾਂ ਨਫਾ ਵੀ ਦੇ ਦੂ ਤੈਨੂੰ।
ਵੇਖ ਲੈ।
ਨਫਾ ਤਾਂ ਦੇਊਗੀ।
ਹਾਂ, ਫਿਰ ਥੋੜਾ ਜਿਹਾ ਤੂੰ ਵੱਧ ਜਾ, ਥੋੜਾ ਜਿਹਾ ਉਹ ਘਟ ਗਿਆ।
ਕਿੰਨੇ ਕਿੰਨੇ ਕਹਿੰਦਾ?
ਉਹ ਤਾਂ ਹੁਣ ਨਿਬੇੜ ਹੀ ਦਿੰਦਾ ਫਿਰ ਮੈਂ।
ਨਿਬੇੜ ਦੇ, ਸਾਈ ਫੜਾ ਦੇ ਇਹਨੂੰ, ਸਾਈ ਫੜਾ ਦੇ।
ਹੂੰ ਪੰਜ ਚ ਨਿਬੇੜੂ।
ਨਿਬੇੜ ਦੇ ਫਿਰ।
ਆ ਲੈ ਹੁਣ ਨਿਬੇੜ ਨ- ਨਿਬੇੜਨ ਵਾਲੀ ਗੱਲ ਕਰੂੰਗਾ, ਬਾਰੀ ਬਾਰੀ ਨਹੀਂ।
ਕਿੰਨੇ ਦੀ ਕਹਿੰਦਾ ਉਹਨਾਂ?
ਦੇਖ, ਸਿੱਧੀ ਜੀ ਗੱਲ ਆ, ਮੇਰਾ ਕੰਮ ਆ ਸੌਦੇ ਕਰਾਉਂਦਾ ਹੀ ਰਹਿਣਾ।
ਕਿੰਨੇ ਕਾ ਕਿੰਨੇ ਕਹਿੰਦਾ?
ਆ ਚੱਕ।
ਕਿੰਨੇ ਕਿੰਨੇ ਦੱਸ ਕਿੰਨੇ ਦੀ?
ਉਹ ਲੈ ਨਿਬੇੜਨ ਵਾਲੀ ਸਿਰਾ ਯਾਰ, ਬਸ ਲਾਸਟ ਲਾਸਟ ਪੰਜ ਦੀ ਗੱਲ।
ਦੱਸ ਕਿੰਨੇ ਦੀ ਫਿਰ ਦੀ ਲਾਸਟ? ਚੱਲ ਓਕੇ ਆ ਜਾਊਗਾ।
ਠੀਕ ਹੈ,
ਹੁਣ ਦੇਖ ਲੈ ਜਾਨਵਰ ਤੇਰੇ ਸਾਹਮਣੇ ਆ,
ਠੀਕ ਹੈ, ਹੋ ਗਿਆ ਸੌਦਾ।
ਹਾਂ,
ਹੁਣ
ਦੇਖ ਲੈ।
ਸਹੀ ਹੈ।
ਇਹਨੂੰ ਪੰਜ ਪੰਜ ਲੱਖ ਦੇ ਦੀ, ਦੇਖ ਘੋੜੀ ਲੈ ਜੀ।
ਕੋਈ ਕੋਈ ਨਹੀਂ, ਕੋਈ ਨਹੀਂ,
ਠੀਕ ਹੈ,
ਓਕੇ ਆ ਜਾਊਗਾ।
ਉਹਦਾ ਗੂਗਲ ਪੇ ਕਰ ਦੂੰ ਮੈਂ।
ਤੇ ਹਾਂ ਤੈਨੂੰ ਪੈਸੇ ਦੇ ਦਾਂਗੇ, ਤੂੰ ਘੋੜੀ ਲੈ ਜਾ।
ਬਸ ਠੀਕ ਹੈ।
ਸੌਦਾ ਤਾਂ ਚੱਲ ਹੋ ਗਿਆ, ਪਾਣੀ ਪੂਣੀ ਪੀ ਗਈ ਯਾਰ। ਉਹ ਬੱਚੀ
ਕੀ ਆ ਬਈ ਯਾਰ, ਨੀਂਦ ਖਰਾਬ ਕਰਤੀ।
ਦੇਰ ਪੈਰਾਂ ਨਾਲ ਕੰਮ ਕੁੰਮ ਕਰ ਲਿਆ ਕਰ ਕੋਈ।
ਮੈਂ ਕੰਮ ਕਰਕੇ ਪਿਆ ਸੀ ਯਾਰ।
ਅੱਛਾ, ਸੌ ਸੌਦਾ ਤਾਂ ਬਣ ਗਿਆ।
ਕੀ ਬਣਾ ਉਹ ਕੰਮ ਦਾ? ਸੌਦੇ ਦਾ
ਸੌਦਾ ਦਾ ਬਣ ਗਿਆ ਯਾਰ, ਪੰਜ ਲੱਖ ਦਾ ਸੌਦਾ ਹੋ ਗਿਆ। ਲੱਖ ਰੁਪਇਆ ਉਹਨਾਂ ਨੇ ਪਾਤਾ ਸੀ, ਚਾਰ ਲੱਖ ਆਪਦੇ ਕੋਲੋਂ ਪਾਤਾ ਮੈਂ।
ਪੰਜ
ਸੌਦਾ ਦਾ ਠੀਕ ਬਣ ਗਿਆ, ਸੈੱਟ ਆ ਕੰਮ।
ਬਈ ਯਾਰ ਮੈਨੂੰ ਤਾਂ ਐਂ ਲੱਗਦਾ ਜਿਵੇਂ ਉਹ ਲੁੱਚੇ ਜਿਹੇ ਲੱਗੇ ਮੈਨੂੰ ਤਾਂ ਬੰਦੇ ਠੱਗ ਹੀ।
ਉਹ ਲੁੱਚੇ ਪਤੰਦਰਾ, ਜੇ ਲੁੱਚੇ ਹੁੰਦੇ ਤਾਂ ਉਹ ਲੱਖ ਰੁਪਇਆ ਪਹਿਲਾਂ ਕਾਹਤੋਂ ਪਾ ਕੇ ਜਾਂਦੇ?
ਬਈ ਲੱਖ ਪਾਇਆ, ਬਾਕੀ ਦਾ ਦੇ ਲੈ ਤੂੰ ਕਿੰਨੇ ਉਹ ਤੈਨੂੰ ਲਾਉਣਗੇ ਮੈਨੂੰ ਲੱਗਦਾ ਚੂਨਾ ਜਿਹਾ।
ਓਏ ਨਾ ਨਾ, ਕਿੱਥੋਂ ਚੂਨਾ।
ਬਈ ਕਿੰਨੇ ਦੀ ਕਮਾਈ ਹੋ ਗਈ?
ਚਾਰ ਲੱਖ ਦੀ ਕਮਾਈ ਤਾਂ ਹੋ ਗਈ, ਚਾਰ ਲੱਖ ਰੁਪਇਆ ਆ ਜੇ ਤਾਂ ਨਜ਼ਾਰਾ ਹੈ ਜੇ ਜਮਾਂ।
ਹੈਂ, ਫੇਰ ਤਾਂ ਪਾਰਟੀ ਪੂਰਟੀ ਬਣਦੀ ਆ, ਪੈਗ ਪੁੱਗ ਲਵਾਈ।
ਉਹ ਜਿੰਨਾ ਦਾ ਆਪ ਆ ਭੈਣ ਦਾ ਯਾਰ ਤੂੰ।
ਉਹ ਇਹਨਾਂ ਨੀ ਤੂੰ ਪੈਗ ਪੁੱਗ ਲਵਾਈ ਚਾ, ਅੱਜ ਚੰਗੀ ਚੰਗੀ ਕਮਾਈ ਹੋ ਗਈ।
ਚੱਲ ਲਵਾ ਦਾਂਗੇ ਕੋਈ ਨਾ, ਮੈਂ ਫੋਨ ਲਾ ਲੈਂਦੇ ਮੈਨੂੰ।
ਜਿਸ ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਬਈ ਤੈਨੂੰ ਪਹਿਲੀ ਆਖਿਆ ਸੀ ਹੁਣ।
ਜਿਸ ਨੰਬਰ से आप संपर्क करना चाहते वह स्विच ऑफ है।
ਉਹ ਖੜ ਜਾ, ਕਈ ਵਾਰ ਬੰਦ ਹੋ ਜਾਂਦਾ ਨਾ, ਬੈਟਰੀ ਲੂ ਲੂ ਹੋ ਜਾਂਦੀ ਹੈ ਯਾਰ, ਲਾ ਲੈਂਦੇ ਇੱਕ ਵਾਰ ਹੋਰ ਲਾ ਕੇ ਦੇਖਦੇ ਹਾਂ। ਚੱਲ
कृपया कुछ समय पश्चात प्रयास।
ਦੇਖ ਲੈ ਭਰਾ, ਅਸੀਂ ਤਾਂ ਕੀ ਕਹਿਣੇ ਆ।
ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ। जिस नंबर से आप संपर्क करना चाहते हैं वह अभी स्विच्ड ऑफ है।
ਮੈਨੂੰ ਤਾਂ ਲੱਗਦਾ ਹੋ ਗਿਆ ਕੰਮ ਤੇਰਾ। ਮੈਨੂੰ ਤਾਂ ਲੱਗਦਾ ਉਹ ਫੋਨ ਹੀ ਨਹੀਂ ਚੱਕਦੇ ਯਾਰ, ਹੁਣ ਕਿਵੇਂ ਕਰਕੇ ਕ- ਕਾਲੇ ਨੂੰ ਲੈ ਕੇ ਫੋਨ ਯਾਰ, ਉਹਨੂੰ ਲਾਉਣਾ ਪਊ। ਹਮ। ਹੈਲੋ,
ਹੈਲੋ।
ਉਹ ਕਾਲਿਆ, ਉਹ ਤਾਂ ਲੈਣ ਨਹੀਂ ਆਉਂਦੇ ਬਈ ਘੋੜੀ ਯਾਰ, ਪੈਸੇ ਮੋੜ ਦੇਗਾ?
ਪੈਸੇ ਪੂਸੇ ਨਹੀਂ ਮੁੜਦੇ ਵੀ ਯਾਰ, ਤੈਨੂੰ ਦਿਖਾ ਕੇ ਤਾਂ ਚੀਜ਼ ਦਿੱਤੀ ਯਾਰ, ਹੁਣ ਐ ਥੋੜੀ ਹੁੰਦਾ ਹੁੰਦਾ ਸੌਦਾ ਹੋ ਗਿਆ ਹੁਣ।
ਓਏ ਓਏ ਨਹੀਂ, ਸੌਦੇ ਦੀ ਤਾਂ ਗੱਲ ਹੈਗੀ ਆ, ਸੌਦਾ ਤਾਂ ਹੋ ਗਿਆ ਚੱਲ, ਪਰ ਐਂ ਹੈਗਾ ਵੀ ਯਾਰ ਉਹ ਹੈਗਾ, ਉਹ ਲੈ ਕੇ ਨਹੀਂ ਜਾਂਦੇ ਨਾ ਘੋੜੀ, ਫਿਰ ਮੈਂ ਮੈਂ ਰੱਖਣੀ ਨਹੀਂ ਹੈਗੀ ਯਾਰ ਉਹ।
ਹਾਂ, ਫਿਰ ਲੈ ਕੇ ਜਾਣ ਨੂੰ ਕੀ ਹੈ ਮੇਰਾ? ਫਿਰ ਹੁਣ ਉਹ ਚ ਮੇਰਾ ਤਾਂ ਕੋਈ ਉਹ ਨਹੀਂ, ਆਪਣਾ ਸੌਦਾ ਹੋ ਗਿਆ ਯਾਰ, ਤੇਰੇ ਰੁਪਈਏ ਆਏ ਹੋਏ ਨੇ, ਰੁਪਈਏ ਤਾਂ ਵਾਪਸ ਹੁੰਦੇ ਨਹੀਂ। ਘੋੜੀ ਲੈ ਕੇ ਯਾਰ, ਲੈ ਜੀ ਆਪਦੀ, ਨਹੀਂ ਖੜੀ ਆ।
ਠੀਕ ਆ ਚੱਲ। ਹੁਣ ਕਿਵੇਂ ਕਰਕੇ?
ਤੈਨੂੰ ਤਾਂ ਹੋ ਗਿਆ ਬਈ ਪੜੋਚੇ। ਉਦੋਂ ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਤੇਰੇ ਪਾਰਟੀ ਦਾ ਹੋ ਗਈ ਕੈਂਸਲ, ਮੈਂ ਲਵਾ ਦਿੰਦਾ ਤੈਨੂੰ।
ਹੁਣ ਤਾਂ ਲਾਉਣੀ ਪਊਗੀ, ਜਿਹੜੇ ਹਿਸਾਬ ਨਾਲ ਚਾਰ ਲੱਖ ਦਾ ਘਾਟਾ ਪੈ ਗਿਆ ਭੈਣ ਦਾ।
ਉਦੋਂ ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਬੰਦੇ ਫੁਕਰੇ ਜਿਹੇ ਲੱਗਦੇ ਆ, ਉਹ ਤਾਂ ਲਾ ਆਇਆ।
ਕੀ ਪਤਾ ਸੀ ਐ ਹੁਣ ਲੱਖ ਰੁਪਈਆ ਭੈਣ ਤੇਰਾ ਅਕਾਊਂਟ ਤੇ ਪਹਿਲਾਂ ਹੀ ਸੱਟ ਗਏ ਉਹ।
ਲੱਖ ਸੱਟ ਕੇ ਬਾ- ਬਾਕੀ।
ਹਾਂਜੀ ਦੋਸਤੋ, ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ? ਇਹ ਵੀਡੀਓ ਆਪਣੀ ਇੱਕ ਸੱਚੀ ਕਹਾਣੀ ਦੇ ਆਧਾਰ ਤੇ ਆਪਾਂ ਬਣਾਈ ਹੋਈ ਹੈਗੀ। ਕਈ ਪਿੰਡਾਂ 'ਚ ਇਸ ਤਰ੍ਹਾਂ ਠੱਗੀਆਂ ਵੱਜੀਆਂ ਨੇ ਤੇ ਵੀਰ ਬਣ ਕੇ ਕੋਈ ਵੀ ਆਪਦਾ ਕੰਮ ਕਰਨਾ, ਕੋਈ ਵੀ ਸੌਦਾ ਕਰਨਾਗਾ ਤਾਂ ਦੇਖ ਕੇ ਕਰਿਆ ਕਰੋ। ਕਈ ਪਿੰਡਾਂ 'ਚ ਇਸ ਤਰ੍ਹਾਂ ਠੱਗੀਆਂ ਵੱਜ ਗਈਆਂ। ਤੇ ਆਪਣੀ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸਿਆ ਕਰੋ।
Subscribe ਕਰਿਓ, ਨਾਲੇ ਸਾਡੇ ਚੈਨਲ ਨੂੰ ਲਾਈਕ ਕਰਿਓ।